ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪਿੰਡ ਆਤਲਾ ਕਲਾਂ ਵਿਖੇ ਜੀ, ਜ਼ਿਲ੍ਹਾ ਮਾਨਸਾ, ਜੋ ਮਹਾਂਪੁਰਸ਼ਾਂ ਦਾ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਮਹਾਂਪੁਰਸ਼ਾਂ ਤੋਂ ਵਰੋਸਾਏ ਹੋਏ ਸੰਤ ਬਾਬਾ ਲੱਖਾ ਸਿੰਘ ਸਿੰਘ ਸਾਹਿਬ ਤਖਤ ਸ੍ਰੀ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਜੀ, ਜਿਨ੍ਹਾਂ ਦਾ ਮਾਰਚ 10, 11, 12 ਮਾਰਚ ਨੂੰ ਸਾਲਾਨਾ ਜੋੜ ਮੇਲਾ ਮਨਾਇਆ ਜਾ ਰਹਾ ਹੈ। ਜੋ 33ਵਾਂ ਸਾਲਾਨਾ ਜੋੜ ਮੇਲਾ ਸਿੱਖ ਸੰਗਤਾਂ ਬੜੇ ਧੂਮ-ਧਾਮ ਨਾਲ ਹਰ ਸਾਲ ਦੀ ਤਰ੍ਹਾਂ ਮਹਾਂਪੁਰਸ਼ਾਂ ਦੇ ਜੋੜ ਮੇਲੇ ਮਨਾਉਂਦੀਆਂ ਹਨ। 10 ਤਰੀਕ ਨੂੰ ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਣੇ ਆ, ਸ਼ਾਮ ਨੂੰ ਢਾਡੀ ਰਾਗੀ ਦੀਵਾਨ ਸਜਣੇ ਆ। 11 ਤਰੀਕ ਨੂੰ ਦਿਨੇ ਸਾਰਾ ਦਿਨ ਢਾਡੀ ਦੀਵਾਨ ਅਤੇ ਸ਼ਾਮ ਨੂੰ ਢਾਡੀ ਦੀਵਾਨ। 12 ਤਰੀਕ ਨੂੰ 12 ਮਾਰਚ ਨੂੰ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪੈਣੇ ਹਨ। ਉਪਰੰਤ ਹਰ ਜਸ ਕੀਰਤਨ ਹੋਣਾ ਹੈ, ਜੋ ਮਸਤੂਆਣਾ ਸਾਹਿਬ ਤੋਂ ਜਥਾ ਪਹੁੰਚ ਰਿਹਾ ਹੈ। ਬੜੇ ਹੀ ਧੂਮ-ਧਾਮ ਨਾਲ ਮਹਾਂਪੁਰਸ਼ਾਂ ਦਾ ਜੋੜ ਮੇਲਾ ਹਰ ਸਾਲ ਦੀ ਤਰ੍ਹਾਂ ਸਮੁੱਚੇ ਨਗਰ ਨਿਵਾਸੀ ਸਿੱਖ ਸੰਗਤਾਂ ਵੱਲੋਂ ਮਨਾਇਆ ਜਾ ਰਿਹਾ ਹੈ। ਸੋ ਬੇਨਤੀ ਹੈ ਸੰਗਤਾਂ ਨੂੰ ਵੱਧ ਪਹੁੰਚ ਕੇ ਸੰਗਤਾਂ ਨੇ ਸਤਿਗੁਰੂ ਪਾਤਸ਼ਾਹ ਜੀ ਤੋਂ, ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀ ਤੋਂ, ਮਹਾਂਪੁਰਸ਼ਾਂ ਤੋਂ ਖੁਸ਼ੀਆਂ ਪ੍ਰਾਪਤ ਕਰਨੀਆਂ, ਜੋ ਹਰ ਸਾਲ ਦੀ ਤਰ੍ਹਾਂ ਮਹਾਂਪੁਰਸ਼ਾਂ ਦਾ ਸੰਤ ਬਾਬਾ ਅਤਰ ਸਿੰਘ ਜੀ ਦਾ ਸਾਲਾਨਾ ਮੇਲਾ ਮਨਾਇਆ ਜਾਂਦਾ ਹੈ, ਜੋ 4, 5, 6 ਹਾੜ, ਉਹ ਵੀ ਵੱਡੇ ਮਹਾਂਪੁਰਸ਼ਾਂ ਦਾ ਬੜੇ ਧੂਮ-ਧਾਮ ਨਾਲ ਜੋੜ ਮੇਲਾ ਮਨਾਇਆ ਜਾਂਦਾ ਹੈ। ਸੰਤ ਬਾਬਾ ਲੱਖਾ ਸਿੰਘ ਜੀ ਜਥੇਦਾਰ ਜੀ, ਇਹਨਾਂ ਦਾ 10 ਮਾਰਚ ਨੂੰ, 11 ਮਾਰਚ ਨੂੰ, 12 ਮਾਰਚ ਨੂੰ ਜੋੜ ਮੇਲਾ ਮਨਾਇਆ ਜਾ ਰਿਹਾ ਹੈ। ਸੋ ਬੇਨਤੀ ਹੈ ਸਮੁੱਚੀਆਂ ਸਿੱਖ ਸੰਗਤਾਂ ਨੂੰ, ਇਲਾਕਾ ਨਿਵਾਸੀ ਸੰਗਤਾਂ ਨੂੰ ਕਿ ਪਹੁੰਚ ਕੇ ਮਹਾਂਪੁਰਸ਼ਾਂ ਦੇ ਸਥਾਨਾਂ ਤੋਂ ਖੁਸ਼ੀਆਂ ਪ੍ਰਾਪਤ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਸੰਤ ਬਾਬਾ ਲੱਖਾ ਸਿੰਘ ਦੀ ਬਰਸੀ ਮਨਾ ਰਹੇ ਹਾਂ ਜੀ। 33ਵੀਂ ਬਰਸੀ ਮਨਾ ਰਹੇ ਹਾਂ ਜੀ। 10, 11, 12 ਮਾਰਚ ਜੀ। ਹਰ ਸਾਲ ਮਨਾਉਂਦੇ ਹਾਂ ਜੀ ਅਸੀਂ। ਇਹ ਸਿੰਘ ਸਾਹਿਬ ਸੰਤ ਬਾਬਾ ਲੱਖਾ ਸਿੰਘ ਜੀ, ਸੰਤ ਬਾਬਾ ਅਤਰ ਸਿੰਘ ਜੀ ਤੋਂ ਵਰੋਸਾਏ ਸੰਤ ਸੀਗੇ ਜੀ। ਤਖਤ ਸ੍ਰੀ ਦਮਦਮਾ ਸਾਹਿਬ ਦੇ ਸਿੰਘ ਸਾਹਿਬ ਰਹੇ ਨੇ ਜੀ ਤੇ MLA ਵੀ ਰਹੇ ਹੈ, ਸਾਬਕਾ MLA ਸੀਗੇ ਜੀ।
ਤੁਸੀਂ ਨਾਲ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਇਸ ਬਰਸੀ ਦੇ ਮੌਕੇ ਤੇ?
ਇਸ ਵਾਰ ਸੰਗਤ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਵੱਧ ਤੋਂ ਵੱਧ ਪਹੁੰਚੋ। ਤਿੰਨੇ ਦਿਨ ਢਾਡੀ ਦੀਵਾਨ ਲੱਗਣਗੇ।
ਕਿਹੜੇ ਕਿਹੜੇ ਡੇਟ ਨੂੰ ਲੱਗਣਗੇ, ਕਿਹੜੀ ਕਿਹੜੀ ਤਰੀਕ ਨੂੰ ਮੇਲਾ ਮਨਾਇਆ ਜਾਊਗਾ?
10 ਤਰੀਕ ਸ਼ਾਮ ਨੂੰ, 11 ਤਰੀਕ ਦਿਨੇ ਤੇ ਸ਼ਾਮ ਨੂੰ ਜੀ। ਰਾਗੀ ਢਾਡੀ ਅਸੀਂ ਉਹ ਖੁੱਲ੍ਹਾ ਹੀ ਸੱਦਾ ਦਿੰਦੇ ਹਾਂ ਜੀ, ਬਹੁਤ ਆ ਜਾਂਦੇ ਆ ਜੀ। ਮਸਤੂਆਣਿਆਂ ਸਾਹਿਬ ਵਾਲੇ ਰਾਗੀ ਆਉਣਗੇ ਜੀ।